ਸ੍ਰੀ ਅਕਾਲ ਮਿੱਤਰੋ, ਕੀ ਹਾਲ ਹੈ ਸਾਰਿਆਂ ਦਾ ਬਾਈ ਜੀ? ਬਾਰਸ ਨੇ ਤੁੱਕੀਆਂ ਕੱਢ ਰਹੀਆਂ ਬਾਈ। ਆ ਜਾਓ, ਜੁੜ ਜਾਓ ਮਿੱਤਰ ਪਿਆਰਿਓ। ਕੱਲ੍ਹ ਮਿਸਤਰੀ ਕਰ ਰਖੇ ਤੇ ਦੋ, ਅੱਜ ਕੱਲਾ ਹੀ ਮਾਮਾ ਹੈ। ਮਾਮਾ ਤਾਂ ਪੂਰੀ ਜੱਦੋਜਹਿਦ ਕਰ ਰਿਹਾ ਵਿਚਾਰਾ, ਕਰੇ ਵੀ ਕੇ। ਮਾਮਾ, ਇੱਟਾਂ ਲਿਆਊਂ ਫਿਰ ਮੈਂ? ਬਹੁਤ ਮੌਸਮ ਨੇ ਸਾਰੀ ਐਸੀ ਕੀ ਤੈਸੀ ਫੇਰ ਦੀ ਬਾਈ। ਨਹੀਂ, ਅੱਜ ਇਹ ਕੰਧ ਸਿਰੇ ਮਾਰਦੇ। ਕੱਲ੍ਹ ਨੂੰ ਆਪਣਾ ਸ਼ੈੱਡ ਉੱਤਰ ਜਾਂਦਾ, ਗੱਲ ਬਣ ਜਾਂਦੀ। ਚੋਏ ਵਾਲੇ ਖੇਤ ਮੈਂ ਮਿੱਤਰੋ, ਉਧਰ ਪਾਣੀ ਚੜ੍ਹ ਗਿਆ, ਇੱਧਰ ਜਗ੍ਹਾ ਕਾ ਛੇੜਾ ਛੇੜ ਦਿਆ, ਕਲੇਸ਼ ਹੋ ਗਿਆ, ਪੰਗਾ ਹੋ ਗਿਆ ਬਹੁਤ ਤਗੜਾ। ਚੱਲ ਕੇ ਫੇਰ ਬਈ। फसल के सिर पे ही है भाई। जो ਹੁਣ ਫਾਂਸੀ ਨਾਲੇ ਛੇੜਾ।
ਹੋਰ ਸੁਣਾਓ ਮਿੱਤਰ ਪਿਆਰਿਓ, ਚੜ੍ਹਦੀ ਕਲਾ ਮੇਂ ਸਾਰੇ? ਵਾਹਿਗੁਰੂ ਭਲੀ ਕਰੇ। ਬੱਲੇ, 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 ਬੱਲੇ। ਕੋੜੇ ਲਿਆ ਤੂੰ ਬਈ ਸੁੱਕੀਆਂ ਕੱਢ ਕੇ।
ਹਾਂ।
ਫਿਰ ਦੇਖੋ।
ਉਹ ਆ ਜਾਣਾ ਜੇ ਤੋਂ ਮਾਲ ਬਣਾ ਲੈਂਦਾ।
ਹੋਰ ਯਾਰ। ਬੁਲਾਵਾਂ ਉਸਨੂੰ। ਬੁਲਾਵਾਂ ਕੋੜੇ। ਦੋਸਤੋ, ਦੇਖੋ, ਆਪਣੀ ਉਹ ਕੰਧ ਤਾਂ ਹੋ ਗਈ ਪਰਲੀ ਪੂਰੀ, ਤੇ ਅੱਜ ਆਹ ਕੰਧ ਪੂਰੀ ਹੋ ਜਾਂਦੀ, ਕੱਲ੍ਹ ਨੂੰ ਇਹ ਸ਼ੈੱਡ ਤਾਰ ਲਾਂਗੇ। ਕਰਾਂ ਵੀ ਕੇ ਹੁਣ, ਸੱਚੇ ਪਾਤਸ਼ਾਹ ਕਰੇਗਾ ਭਲੀ ਬਾਈ। ਹੁਣ ਹਾਰ ਕੇ ਰਾਤ ਉਸ ਉੱਪਰ ਫੁੱਲ ਫੁੱਲ ਪਾਏ, ਮਸਾਂ ਜਾ ਕੇ ਰਾਤ ਟਪਾਈ। ਮੈਨੂੰ ਐਂ ਤਾਂ ਮਹਾਂ ਕਿਤੇ ਨਾ ਤਾਂ ਵਜਨ ਹੈਗਾ ਕੰਧ ਕੇ ਉੱਪਰ, ਕਿਤੇ ਉਹ ਨਾ ਕੰਧ ਡਿੱਗ ਜਾਏ।